ਬਲਾਚੌਰ ਅਧੀਨ ਪੈਂਦੇ ਪਿੰਡ ਮੰਡਿਆਣੀ ਦੇ ਲੋਕਾਂ ਵੱਲੋਂ ਸਰਬਸੰਮਤੀ ਨਾਲ ਚੋਣ ਕਰ ਲਈ ਗਈ ਹੈ, ਜਿਸ ਵਿੱਚ ਸਰਪੰਚ ਕਸ਼ਮੀਰ ਕੌਰ, ਜਸਵਿੰਦਰ ਕੌਰ ਪੰਚ, ਬੂਟਾ ਸਿੰਘ ਪੰਚ, ਚਮਨ ਲਾਲ ਪੰਚ, ਕਮਲਜੀਤ ਕੌਰ ਪੰਚ ਦੀ ਚੋਣ ਕੀਤੀ ਗਈ ਹੈ।
ਉਹਨਾਂ ਦਾ ਹੱਦ ਤੋਂ ਵੱਧ ਹੋ ਕੇ ਨਾਲ ਹੋ ਕੇ ਉਹਨਾਂ ਦਾ ਸਹਿਯੋਗ ਦਿਓ, ਕਿਉਂਕਿ ਇਕੱਲੀ ਪੰਚਾਇਤ ਨੇ ਕੁਝ ਨਹੀਂ ਕਰਨਾ।
ਇਸ ਸਰਬਸੰਮਤੀ ਚੋਣ ਵਿੱਚ ਜੱਟ ਮਹਾਂਸਭਾ ਦੇ ਪ੍ਰਧਾਨ ਮੱਖਣ ਸਿੰਘ ਸਹੋਤਾ ਅਤੇ ਪਿੰਡ ਵਾਸੀਆਂ ਦਾ ਖਾਸ ਸਹਿਯੋਗ ਰਿਹਾ।
ਉੱਥੇ ਸਾਨੂੰ ਸਹਿਯੋਗ ਦੇਣਾ ਪੈਣਾ ਜਿੱਥੇ ਉਹਨਾਂ ਨੂੰ ਲੋੜ ਹੈ ਨਾਲ ਖੜ੍ਹੇ। ਜੇ ਇਹਨਾਂ ਨੂੰ ਸਾਡੀ ਲੋੜ ਕਿਤੇ ਵੀ ਮਹਿਸੂਸ ਹੁੰਦੀ ਹੈ ਕਿਸੇ ਬੰਦੇ ਦੀ, ਤਾਂ ਬਿਨਾਂ ਝਿਜਕ ਸਾਡੇ ਕੋਲ ਆ ਸਕਦੇ ਹੈ। ਅਸੀਂ ਮਤਲਬ ਕਿਸੇ ਕੋਲੋਂ ਜੇ ਜਦੋਂ ਅਸੀਂ ਪਹਿਲਾਂ ਸਰਪੰਚ ਰਹੇ ਆ, ਅਸੀਂ ਐ ਨਹੀਂ ਭੱਜਦੇ ਲੈ ਵੀ ਹੁਣ ਸਾਡੇ ਕੋਲੋਂ ਭਾਰ ਲੈ ਕੇ ਤਾਂ ਅਸੀਂ ਪਾਸੇ ਹੋ ਗਏ, ਅਸੀਂ ਪਾਸੇ ਤਾਂ ਨਹੀਂ, ਇਹ ਵੀ ਗੱਲ ਨਹੀਂ ਹੈ। ਜੇ ਕੋਈ ਪਿੰਡ ਵਾਸੀ ਸਾਡੇ ਸਹਿਯੋਗ ਦੀ ਲੋੜ ਮਹਿਸੂਸ ਕਰੇ, ਪੰਚਾਇਤ ਦੇ ਨਾਲ ਤਾਂ ਅਸੀਂ ਹੈਗੇ ਖੜੇ ਹੀ ਆ ਹਰ ਵੇਲੇ, ਪਰ ਫਿਰ ਵੀ ਜੇ ਕਿਸੇ ਨੂੰ ਇਕੱਲੇ ਨੂੰ ਵੀ ਲੋੜ ਪੈਂਦੀ ਹੈ ਤਾਂ ਸਾਡੇ ਬੂਹੇ ਚੌਵੀ ਘੰਟੇ ਖੁੱਲੇ ਰਹਿਣਗੇ, ਜਿੱਦਾਂ ਪਹਿਲੇ ਖੁੱਲੇ ਸੀ। ਬਾਕੀ ਗੱਲ ਰਹੀ ਕੰਮਾਂ ਕਾਰਾਂ ਦੀ, ਕੰਮਕਾਰ ਕਰਨੇ ਜਦ ਸਾਡਾ ਪਿੰਡ ਦਾ ਸਹਿਯੋਗ ਇੱਕ ਏਕਾ ਹੈਗਾ ਤਾਂ ਫਿਰ ਸਾਰੇ ਕੰਮ ਜਿਹੜੇ ਹੈ ਆਟੋਮੈਟਿਕਲੀ ਹੋਣੇ ਆ। ਫਿਰ ਇਹ ਹੈ ਹਰ ਇੱਕ ਦਫ਼ਤਰ ਦੇ ਵਿੱਚ ਉੱਥੇ ਤੁਹਾਡੀ ਪੁੱਛਗਿੱਛ ਵੱਧ ਹੋਣੀ ਹੈ, ਉਹਨੇ ਕਹਿਣਾ ਕਿਉਂਕਿ ਉੱਥੇ ਸਰਬਸੰਮਤੀ ਹੈ। ਨਹੀਂ ਤਾਂ ਜਦੋਂ ਸਾਡੇ ਵਿੱਚ ਪਾਰਟੀਸ਼ਨ ਹੁੰਦੀ ਹੈ ਤਾਂ ਅਗਲਾ ਕਹਿੰਦਾ ਠੀਕ ਹੈ, ਇੱਕ ਪਾਰਟੀ ਦੇ ਜਿਹੜੇ ਹੈਗੇ ਆ ਉਹਨੂੰ ਅਸੀਂ ਉਹਨੂੰ ਸਾਡੇ ਨਾਲ ਰਲਾ ਦੇਵਾਂਗੇ, ਉਹਨੂੰ ਆਪਣੇ ਰਲਾ ਦੇਵਾਂਗੇ, ਇਸ ਕਰਕੇ ਉਹ ਸਾਡੀ ਪੁੱਛਗਿੱਛ ਨਹੀਂ ਵੀ ਹੁੰਦੀ। ਜਦੋਂ ਤੁਸੀਂ ਹੁਣ ਇਸ ਵੇਲੇ ਇੱਕ ਪਾਰਟੀ ਇੱਕ ਪਿੰਡ ਦੇ ਵਿੱਚ ਪਰੋ ਹੋ ਗਏ, ਇੱਕ ਲੜੀ ਦੇ ਵਿੱਚ ਪਰੋ ਹੋ ਗਏ, ਤੁਸੀਂ ਸਾਰਾ ਕੁਝ ਛੱਡ ਕੇ ਆਪਣੀਆਂ ਆਪਣੀਆਂ ਸਾਰੀਆਂ ਜੋ ਵੀ ਦਿਲ ਦੀਆਂ ਭਾਵਨਾਵਾਂ ਬਹੁਤਿਆਂ ਨੇ ਛੱਡੀਆਂ, ਛੱਡ ਕੇ ਤੁਸੀਂ ਇਸ ਕੰਮ ਨੂੰ ਹੱਲ ਕਰ ਲਿਆ, ਤਾਂ ਫਿਰ ਹਰ ਇੱਕ ਮਹਿਕਮਾ ਤੁਹਾਡਾ ਸਤਿਕਾਰ ਕਰਨਾ, ਹਰ ਇੱਕ ਮਹਿਕਮੇ ਨੇ। ਤੁਸੀਂ ਜਿਸ ਵੀ ਮਹਿਕਮੇ ਕੋਲ ਜਾਣਾ ਉਹਨਾਂ ਨੇ ਕਹਿਣਾ ਵੀ ਇਹ ਪਿੰਡ ਦੀ ਵੋਟ ਵੀ ਇਕੱਠੀ ਹੈ, ਪਿੰਡ ਸਾਰਾ ਇਕੱਠਾ ਹੈ, ਇਸ ਕਰਕੇ ਤੁਹਾਡਾ ਬਹੁਤ ਲੈਵਲ ਜਿਹੜਾ ਉੱਚਾ ਬਣਨਾ। ਸਰਕਾਰ ਤੁਹਾਨੂੰ ਨਹੀਂ ਦਿੰਦੀ ਨਾ ਦੇਵੇ ਯਾਰ ਕੁਛ ਵੀ, ਇਹ ਐਸੀ ਗੱਲ ਨਹੀਂ, ਅਸੀਂ ਕੋਈ ਚੀਜ਼ ਨਹੀਂ ਗੱਲ। ਸਰਕਾਰ ਕਹਿੰਦੀ ਪੰਜ ਲੱਖ ਦੇਣਾ, ਨਹੀਂ ਦਿੰਦੀ ਨਾ ਵੀ ਦੇਵੇ, ਅਸੀਂ ਪਿੰਡ ਵਾਲੇ ਸਾਰੇ ਇਕੱਠੇ ਹੋ ਕੇ ਕੰਮ ਕਰਾਂਗੇ ਤਾਂ ਆਪਣੇ ਆਟੋਮੈਟਿਕਲੀ ਸਾਡਾ ਹੋ ਜਾਣਾ। ਸਾਨੂੰ ਪੈਸੇ ਦੀ ਲੋੜ ਨਹੀਂ, ਅਸੀਂ ਸਾਰੇ ਭਰਾ ਇਕੱਠੇ ਆ, ਪਿੰਡ ਦੇ ਸਾਰੇ ਸੱਜਣ ਇਕੱਠੇ ਆ।
ਬੋਲੇ ਸੋ ਨਿਹਾਲ।
ਇਹ ਆ ਸੋ ਮੈਂ ਇਹ ਨਵੀਂ ਬਣੀ ਪੰਚਾਇਤ ਨੂੰ ਬਹੁਤ ਬਹੁਤ ਮੁਬਾਰਕ, ਬਹੁਤ ਬਹੁਤ ਸਾਰੇ ਪਿੰਡ ਦਾ ਧੰਨਵਾਦ,
ਸਾਰੇ ਪਿੰਡ ਨੂੰ ਮੁਬਾਰਕਾਂ, ਸਾਰੇ ਪਿੰਡ ਨੂੰ।
ਧੰਨਵਾਦ ਸਰ। ਸਾਰੇ ਪਿੰਡ ਦਾ ਧੰਨਵਾਦ ਜੀ, ਸਾਰਿਆਂ ਦਾ ਜਿਉਂਦੇ ਵਸਦੇ ਰਹੋ। ਵਧੀਆ।